ਬਈ ਪਿਛਲੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਪਤਾ Gulab Sidhu ਭਰਾ ਦਾ ਰੌਲਾ ਪਿਆ ਵੀ ਸਰਪੰਚ ਸਣੇ ਸਰਪੰਚ ਸਾਰਾ ਪਿੰਡ ਕੁੱਟ ਨੂੰ ਜਿਹੜੀ ਲਾਈਨ ਸੀਗੀ ਹਨਾ, ਉਹਦੇ ਵਿੱਚ ਕੁਝ ਸਰਪੰਚਾਂ ਨੇ ਚਲੋ ਰਾਜੀਨਾਮਾ ਕੋਈ ਯਾਰ ਇਹ ਨਾ ਗਾਣੇ ਮੇਰੀ ਵੀਡੀਓ ਤੇ ਟਿਕੇ ਰਹੋ, ਗਾਣੇ ਹੁੰਦੇ ਆ, ਉਹ ਹੁੱਕ ਲਾਈਨ ਹੁੰਦੀ ਆ, ਚਲੋ ਕੋਈ ਨਹੀਂ, ਜਿਹਦੇ ਨਾਲ ਢੁਕਦੀ ਜੀ ਆ ਤੇ ਕਿੱਡੀ ਕੁ ਗੱਲ ਆ। ਜੇ ਸਰਪੰਚਾਂ ਨੂੰ ਐਡਾ ਹੀ ਤਕੜਾ ਦੁੱਖ ਲੱਗਿਆ ਸੀ ਵੀ Gulab Sidhu ਨੇ ਸਾਡਾ ਗਾਣਾ ਗਾਦਾ, ਤੇ ਜਿਹੜਾ ਉਹ ਕਲਕੱਤੇ ਵਾਲਾ ਸਰਪੰਚ ਮਰਿਆ ਉਹਦੇ ਲਈ ਕਿਉਂ ਨਹੀਂ ਇਕੱਠੇ ਹੋਏ ਸਰਪੰਚ ਫਿਰ ਬਈ? ਜੇ Gulab Sidhu ਵਿਚਾਰੇ ਲਈ ਤਾਂ ਤੁਸੀਂ ਸਾਰੇ ਸਰਪੰਚ ਆਪਦੀਆਂ ਵੀਡੀਓ ਗਾਣੇ ਤੇ ਬੀਪ ਲਾ ਦੇ, ਗਾਣਾ ਨਾ ਆਪਦੇ ਖਾੜਿਆਂ 'ਚ ਗਾਈ, ਆਹ ਨਾ ਕਲੈਣ ਬੋਲੀ, ਇਹ ਚੀਜ਼ਾਂ ਤਾਂ ਸਾਰੇ ਸਰਪੰਚ ਕਰਨ ਲੱਗ ਗਏ। ਮੇਰੇ ਵੀ ਯਾਰ ਦੋਸਤ ਭਰਾ ਸਰਪੰਚ ਆ, ਪਰ ਮੈਂ ਜੋ ਸੱਚੀ ਗੱਲ ਆ ਉਹਨੂੰ ਸੱਚੀ ਕਹੂੰਗਾ ਬਈ। ਆਪਣੇ ਪੇਜ ਤੇ ਸੱਚੀ ਚੀਜ਼ ਆਉਂਦੀ, ਸੱਚ ਕੋਈ ਬੋਲਾਂਗੇ, ਆਪਾਂ ਨੂੰ ਕਿਸੇ ਦਾ ਦੁੱਕੀ ਦਾ ਡਰ ਨਹੀਂਗਾ। ਕਈ ਇੱਥੇ ਭੇਡਾਂ ਆ ਜਾਣਗੀਆਂ, ਠੀਕ ਆ। ਜੇ ਸਾਡੇ ਪਿੰਡ ਦਾ ਸਰਪੰਚ ਆ, ਸਾਡਾ ਭਰਾ ਹੀ ਆ, ਠੀਕ ਆ, ਮੈਂ ਗੱਲ ਕਰਦਾ ਦਲਜੀਤ ਉਹਦਾ ਨਾਂ ਗਾ। ਉਹ ਜਦੋਂ ਮੈਂ ਉਹਨੂੰ ਇਹ ਗਾਣਾ ਸੁਣਾਇਆ, ਉਹਨੇ ਤਾਂ ਗਾਣੇ ਤੇ ਐਡਾ ਕਵਰ ਕਹੂ, ਕਹਿੰਦਾ ਯਾਰ ਗਾਣਾ ਗਾ, ਹੁਣ ਇਦਾਂ ਕੋਈ ਆ ਕੇ ਕੁੱਟ ਜੂ। ਗੱਲ ਉਹਦੀ ਸਹੀ ਆ ਬਿਲਕੁਲ ਵੀ ਇਦਾਂ ਕੋਈ ਆ ਕੇ ਸਰਪੰਚਾਂ ਨੂੰ ਕੁੱਟ ਦੂ, ਇਹ ਇੱਕ ਗਾਣਾ ਗਾ, ਹੁੱਕ ਲਾਈਨ ਆ, ਸਵਾਦ ਆ। ਕਈ ਕਈ ਸਰਪੰਚਾਂ ਨੇ ਇਹ ਚੀਜ਼ ਨੂੰ Gulab Sidhu ਦੇ ਮਗਰ ਪੈ ਗਏ ਵੀ ਤੂੰ ਮਾਫੀ ਮੰਗ, ਤੂੰ ਆਹ ਕਰ, ਤੂੰ ਯੋ ਕਰ। ਜੇ ਤੁਹਾਨੂੰ ਐਡਾ ਹੀ ਦੁੱਖ ਸੀ ਤੇ ਜਦੋਂ ਉਹ ਮਰਿਆ ਮੁੰਡਾ ਕਲਕੱਤੇ ਵਾਲਾ ਸਰਪੰਚ ਜਿਹੜਾ, ਉਹਦੇ ਲਈ ਤੁਸੀਂ ਸਰਪੰਚ ਇਕੱਠੇ ਕਿਉਂ ਨਹੀਂ ਹੋਏ? ਉਹ ਤਾਂ ਬੰਦਾ ਸੱਚ ਲਈ ਹੱਕ ਲਈ ਲੜਦਾ ਸੀ ਨਾ, ਹੱਕ ਲਈ ਖੜਦਾ ਸੀ, ਉਹਦੇ ਲਈ ਤੁਸੀਂ ਇਕੱਠੇ ਕਿਉਂ ਨਹੀਂ ਹੋਏ? Gulab Sidhu ਲਈ ਤਾਂ ਮਿੰਟ ਮਾਰਿਆ। ਹੁਣ ਇੱਥੇ ਫੇਰ ਉਹੀ ਗੱਲ ਆ ਜਾਣੀ ਆ, ਭੇਡਾਂ ਆ ਜਾਣੀਆਂ ਕਈ ਕਮੈਂਟਾਂ 'ਚ, ਬਈ ਜੋ ਗੱਲ ਸੱਚੀ ਆ ਉਹ ਸੱਚੀ ਆ। ਤੁਸੀਂ ਦੱਸ ਦਿਓ ਵੀ ਗੀਤ ਲਈ ਇਕੱਠੇ ਹੋ ਗਏ, ਕੱਲਾ ਉਹ ਨਹੀਂ ਵੀ ਕਲਕੱਤੇ ਵਾਲਾ ਚੱਕਰ ਹੀ ਆ, ਬਹੁਤ ਪੰਜਾਬ 'ਚ ਇਸ਼ੂ ਆ ਜਿਹਦੇ ਵਿੱਚ ਸਰਪੰਚਾਂ ਨੂੰ ਇਕੱਠੇ ਹੋਣਾ ਚਾਹੀਦਾ ਸੀ ਤੇ ਇਕੱਠੇ ਹੋਏ ਨਹੀਂ। ਤੇ ਜਦੋਂ ਹੁਣ ਆ ਆ ਗਈ ਗਾਣੇ ਦੀ ਵੀ ਡੀਜਿਆਂ ਤੇ ਗਾਣਾ ਚੱਲਦਾ, ਗਾਂਹ ਸੀਜ਼ਨ ਆ ਗਿਆ, ਡੀਜੇ ਲੱਗਣਗੇ, ਉਹਦੇ ਵਿੱਚ ਇਹ ਲਾਈਨ ਆਇਆ ਕਰੂਗੀ। ਚਲੋ ਮੰਨਦੇ ਹਾਂ ਵੀ ਕਿਤੇ ਨਾ ਕਿਤੇ ਇਹ ਚੀਜ਼ ਦਾ ਇਫੈਕਟ ਤਾਂ ਪੈਂਦਾ ਵੀ ਇੱਕ ਦੋ ਲੜਾਈਆਂ ਵੀ ਸਾਹਮਣੇ ਆਈਆਂ ਸੀ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ ਹਨਾ, ਵੀ ਉਹ ਚੀਜ਼ 'ਚ ਲੋਕ ਗਾਣੇ ਲਾ ਲਾ ਲੰਘਦੇ ਸੀ, ਹੋਇਆ ਇਫੈਕਟ ਪਏ ਆ। ਪਰ ਜੇ ਫੈਕਟ ਇਹ ਚੀਜ਼ ਤਾਂ ਇਹ ਤਾਂ ਬੰਦਾ ਇਨਸਾਨ ਜਿਹੜਾ ਸਮਝਦਾਰ ਆ ਉਹਨੇ ਸਮਝਣਾ ਵੀ ਇਹ ਤਾਂ ਇੱਕ ਗਾਣੇ ਨੂੰ ਗਾਣੇ ਵਾਈਜ਼ ਲਿਆ ਜਾਵੇ। ਐਂ ਤਾਂ ਫਿਰ ਗਾਣੇ ਮੈਂ ਕਈ ਤੁਹਾਨੂੰ ਸੈਂਕੜੇ ਗਾਣੇ ਕੱਢ ਕੇ ਲਿਆ ਦੇਣਾ ਜਿਹਦੇ ਵਿੱਚ ਹਰੇਕ 'ਚ ਹੀ ਰੌਲਾ ਗਾ। ਤੇ ਫੇਰ ਗੱਲ ਉਹੀ ਆ ਵੀ ਜੇ ਗੱਲ ਤੁਸੀਂ ਉਹ ਤੇ ਆ ਗਏ ਤੇ ਫਿਰ ਇੱਧਰ ਨੂੰ ਕਿਉਂ ਨਹੀਂ ਵੜੇ? ਫਿਰ ਇੱਧਰ ਨੂੰ ਵੀ ਵੜਦੇ। ਇੱਧਰ ਕੀ ਸੀ? ਇੱਧਰ ਡਾਂਗਾਂ ਪੈਂਦੀਆਂ ਸੀ। Gulab Sidhu ਨੇ ਤਾਂ ਫੇਰ ਵੀ ਮੈਂ ਉਹ ਬੰਦੇ ਨੂੰ ਸਲੂਟ ਕਰਦਾ, ਉਹ ਬੰਦੇ ਨੇ ਆਪਦੇ ਇੰਸਟਾਗ੍ਰਾਮ ਤੇ ਆ ਕੇ ਚਲੋ ਜਿਵੇਂ ਵੀ ਆ ਮਾਫੀ ਮੰਗੀ। ਉਹਨੇ ਤਾਂ ਬਈ ਚਲੋ ਜੰਗ ਢਿੱਲੋਂ ਨੇ ਮੇਰੇ ਹਿਸਾਬ ਨਾਲ ਗਾਣਾ ਲਿਖਿਆ, ਉਹ ਤਾਂ ਕਹਿੰਦਾ ਜਦੋਂ ਮੈਂ ਰਿਕਾਰਡ ਕਰਦਾ ਪਿਆ ਸੀ ਮੈਂ ਉਦੋਂ ਵੀ ਕਿਹਾ ਸੀ ਵੀ ਇਹ ਗੀਤ ਵੀ ਇਹ ਲਾਈਨ ਆਪਾਂ ਨਾ ਪਾਈਏ। ਉਹਨਾਂ ਨੇ ਇੰਨਾ ਸੀਰੀਅਸ ਨਹੀਂ ਲਿਆ ਕਿਉਂਕਿ ਗੱਲ ਐਡੀ ਹੈ ਵੀ ਨਹੀਂ ਸੀ। ਪਰ ਜੇ ਇਹਨੂੰ ਸੀਰੀਅਸ ਤੁਸੀਂ ਲੈ ਹੀ ਲਿਆ ਸਰਪੰਚਾਂ ਨੇ, ਠੀਕ ਆ, ਫਿਰ ਤੁਸੀਂ ਰਾਜੀਨਾਮਾ ਵੀ ਸੱਤ ਅੱਠ ਸਰਪੰਚਾਂ ਨੇ ਕੀਤਾ, ਓਕੇ ਆ, ਵਧੀਆ ਹੋ ਗਿਆ, ਕਿਉਂਕਿ ਯਾਰ ਐਵੇਂ ਉਹਨੂੰ ਉਹ ਬੰਦਾ ਵਧੀਆ ਸਾਦਾ ਬੰਦਾ Gulab Sidhu ਵਧੀਆ ਗੁੱਡ ਬੰਦਾ ਹੀਰਾ। ਫੇਰ ਤੁਸੀਂ ਸਾਰੇ ਸਰਪੰਚ ਉਹ ਕਲਕੱਤੇ ਵਾਲੇ ਭਰਾ ਲਈ ਇਕੱਠੇ ਕਿਉਂ ਨਹੀਂ ਹੋਏ? ਉਹ ਵੀ ਤਾਂ ਧੱਕਾ ਹੀ ਸੀ, ਉਹ ਵੀ ਤਾਂ ਇੱਕ ਸਰਪੰਚ ਮਾਰਿਆ ਸੀ।
ਬਾਕੀ ਬਈ ਉਹੀ ਗੱਲ ਆ ਗਈ, ਪੰਜਾਬ ਦੇ ਵਿੱਚ ਬੁਰੇ ਹਾਲ ਹੋਏ ਪਏ ਆ। ਜਿਹੜੇ ਲੋਕ ਆ ਉਹ ਸੈਲਫਿਸ਼ ਹੋਏ ਪਏ ਆ, ਬਸ ਮੇਰਾ ਹੋਵੇ, ਮੇਰਾ ਹੋਵੇ, ਮੇਰਾ ਹੋਵੇ। ਕਿਸੇ ਨਾਲ ਕੁਛ ਹੋਈ ਜਾਂਦਾ, ਕਿਸੇ ਨੂੰ ਕੋਈ ਪਰਵਾਹ ਨਹੀਂ। ਜੇ ਕੋਈ ਚੀਜ਼ ਮਾੜੀ ਜਿਹੀ ਚੱਕੀ ਗਈ, ਫਿਰ ਉਹਦੇ ਵਿੱਚ ਭੱਜ ਕੇ ਵੜਨਾ। ਜਿਵੇਂ ਆ gulab ਸਿੱਧੂ ਵਾਲਾ ਇਸ਼ੂ ਆ, ਇਹ ਮਾੜਾ ਜਿਹਾ ਚੱਕਿਆ ਗਿਆ ਸੀ ਵੀ ਸ- ਪਿੰਡ ਸਰੇ ਸਣੇ ਸਰਪੰਚ ਪਿੰਡ ਕੁੱਟ ਦੂੰ, ਵੀ ਕਿਉਂ ਪਤਾ ਇਹ ਕਹਤਾ ਸਾਰੇ ਸਰਪੰਚ ਇਦਾਂ ਹਨਾ ਵੀ ਸਾਡੀ ਬੇਇੱਜ਼ਤੀ ਹੁੰਦੀ ਆ ਬਈ ਤੂੰ ਗਾਣੇ ਤੇ ਬੀਪ ਲਾ ਦੇ, ਇਹ ਕਰਦੇ। ਫੇਰ ਉਹੀ ਗੱਲ ਆ, ਤੇ ਫੇਰ ਤੁਸੀਂ ਉੱਥੇ ਵੀ ਇਕੱਠੇ ਹੋ ਜਾਂਦੇ ਹੋ। ਮਾਂ ਦਾ ਪੁੱਤ ਮਾਰਿਆ ਉਹ ਜਿਹੜਾ ਕਲਕੱਤੇ ਵਾਲਾ ਸਰਪੰਚ, ਉੱਥੇ ਵੀ ਇਕੱਠੇ ਹੋ ਜਾਂਦੇ। ਉੱਥੇ ਕਿਉਂ ਨਹੀਂ ਹੋਏ? ਕਿ ਉੱਥੇ ਡਾਂਗਾਂ ਦਾ, ਪਰਚਿਆਂ ਦਾ ਡਰ ਆ। ਸਮਝਦਾਰ ਬੰਦਾ ਇਹ ਗੱਲਾਂ ਨੂੰ ਬਈ ਸਮਝ ਜਾਊਗਾ। ਬਾਕੀ ਜੇ ਕੋਈ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਦਿਓ, ਪਰ ਜੋ ਸੱਚ ਆ ਉਹ ਸੱਚ ਆ। ਸਤਿ ਸ੍ਰੀ ਅਕਾਲ ਜੀ।